ਗੁਰ ਕੈ ਸ਼ਬਦ ਸਲਾਹੀਐ, ਅੰਤਰ ਪ੍ਰੇਮ ਪਿਆਰ। ਹੁਣ ਕਹਿੰਦੇ ਗੁਰੂ ਦੇ ਸ਼ਬਦ ਦੁਆਰਾ ਉਸ ਪਰਮਾਤਮਾ ਨੂੰ ਸਲਾਹਿਆ ਜਾਂਦਾ, ਉਸ ਦਾਤੇ ਨੂੰ ਸਲਾਹਿਆ ਜਾਂਦਾ। ਪਰ ਹੁਣ ਸ਼ਬਦ ਦੁਆਰਾ ਸਲਾਹੁਣ ਵਾਸਤੇ ਹਿਰਦੇ ਵਿੱਚ ਪ੍ਰੇਮ ਹੋਣਾ ਵੀ ਜ਼ਰੂਰੀ ਹੈ, ਹਿਰਦੇ ਵਿੱਚ ਪਿਆਰ ਹੋਣਾ ਵੀ ਜ਼ਰੂਰੀ ਹੈ। ਜੇ ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਸ਼ਰਧਾ ਨਹੀਂ ਹੈ, ਫਿਰ ਉੱਥੇ ਇਕੱਲੇ ਸ਼ਬਦ ਨੂੰ ਪੜ੍ਹਨਾ ਵੀ, ਸਾਹਿਬ ਕਹਿ ਦਿੰਦੇ ਨੇ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ। ਕਹਿੰਦੇ ਇਕੱਲਾ ਪੜ੍ਹਨ ਨਾਲ ਨਹੀਂ ਕੁਛ ਹੋਣਾ, ਪੜ੍ਹਨ ਦੇ ਪਿੱਛੇ ਭਾਵਨਾ ਦਾ ਹੋਣਾ ਵੀ ਜ਼ਰੂਰੀ ਹੈ। ਇਸਲਾਮ ਦੇ ਵਿੱਚ ਇੱਕ ਗਾਥਾ ਮਿਲੀ, ਬੜੀ ਭਾਵਪੂਰਕ ਹੈ ਕਿ ਸ਼ਬਦ ਤੇ ਭਰੋਸਾ, ਗੁਰੂ ਦੀ ਬਾਣੀ ਤੇ ਭਰੋਸਾ ਹੋਣਾ ਚਾਹੀਦਾ। ਜਿਨ੍ਹਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਤੇ ਭਰੋਸਾ ਹੈ, ਯਕੀਨ ਹੈ, ਉਹ ਤਰ ਜਾਂਦੇ ਨੇ, ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਉਹਨਾਂ ਨੇ ਕੀ ਲਿਖਿਆ? ਕਹਿੰਦੇ ਕੋਈ ਸੂਫੀ ਲੰਘ ਰਿਹਾ ਸੀ, ਕਿਉਂਕਿ ਸੂਫੀਆਂ ਦਾ ਕਾਰਜ ਇਹੀ ਹੁੰਦਾ। ਸੂਫੀਆਂ ਦੀਆਂ ਘਟਨਾਵਾਂ ਗੁਰਮਤਿ ਨਾਲ ਤਾਂ ਮੇਲ ਖਾਂਦੀਆਂ ਕਿਉਂਕਿ ਉਹ ਵੀ ਇੱਕ ਅੱਲਾ ਨੂੰ ਮੰਨਦੇ ਨੇ ਤੇ ਗੁਰਬਾਣੀ ਦਾ ਸਿਧਾਂਤ ਵੀ ਇੱਕ ਪਰਮਾਤਮਾ ਦਾ। ਭਾਸ਼ਾ ਦਾ ਫਰਕ ਹੋ ਸਕਦਾ, ਤਰੀਕੇ ਦਾ ਫਰਕ ਹੋ ਸਕਦਾ, ਸਿਧਾਂਤ ਇੱਕ ਹੈ। ਕਹਿੰਦੇ ਕੋਈ ਸੂਫੀ ਰਸਤੇ ਵਿੱਚੋਂ ਗੁਜ਼ਰ ਰਿਹਾ ਸੀ, ਕਬਰਸਤਾਨ ਦੇ ਕੋਲੋਂ ਗੁਜ਼ਰਿਆ, ਸਮਝਾਉਣ ਵਾਸਤੇ ਭਾਵਨਾ ਹੁੰਦੀ। ਕਹਿੰਦੇ ਜਦੋਂ ਕਬਰ ਦੇ ਕੋਲੋਂ ਗੁਜ਼ਰਿਆ ਤੇ ਉਹਨੂੰ ਇੱਕ ਖਾਸ ਕਿਸਮ ਦੀ ਸੁਗੰਧੀ ਆਈ। ਉਹ ਹੈਰਾਨ ਹੋ ਗਿਆ ਕਿ ਕਬਰਸਤਾਨ ਵਿੱਚ ਉਹ ਸੁਗੰਧੀ ਆਈ, ਅਜਿਹਾ ਅੱਜ ਤੱਕ ਨਹੀਂ ਹੋਇਆ। ਕਹਿੰਦੇ ਉਹਨੇ ਦੇਖਿਆ ਸ਼ਾਇਦ ਕੋਈ ਕਬਰ ਤੇ ਕੋਈ ਖਾਸ ਕਿਸਮ ਦੇ ਕੋਈ ਫੁੱਲ ਨਾ ਰੱਖ ਗਿਆ ਹੋਵੇ। ਕਹਿੰਦੇ ਕੋਈ ਫੁੱਲ ਨਹੀਂ ਸਨ। ਫਿਰ ਕਹਿੰਦੇ ਉਹ ਧਿਆਨ ਨਾਲ ਦੇਖਦਾ ਕਿ ਆਸ-ਪਾਸ ਜਿਹੜਾ ਕੋਈ ਕਿਸੇ ਨੇ ਫੁੱਲ ਨਾ ਲਾਏ ਹੋਣ, ਕੋਈ ਇਹੋ ਜਿਹੀ ਬਗੀਚੀ ਤਿਆਰ ਕੀਤੀ ਹੋਵੇ ਜਿਸ ਵਿੱਚ ਸੁਗੰਧੀ ਦੇਣ ਵਾਲੇ ਜਿਹੜੇ ਫੁੱਲ ਨੇ, ਫੁਲਵਾੜੀ ਲੱਗੀ ਹੋਵੇ। ਕਹਿੰਦੇ ਕੁਝ ਨਹੀਂ ਨਜ਼ਰ ਆਇਆ। ਕਹਿੰਦੇ ਉੱਥੇ ਕਬਰਸਤਾਨਾਂ ਵਿੱਚ ਜਿਹੜੇ ਕੰਮ ਕਰਨ ਵਾਲੇ ਸਨ, ਜਿਹੜੇ ਕਬਰਾਂ ਵਗੈਰਾ ਪੁੱਟਦੇ ਸਨ, ਉਹਨਾਂ ਨੂੰ ਪੁੱਛਿਆ, ਕਹਿੰਦੇ ਇਹ ਕਬਰ ਕਿਹਦੀ ਹੈ ਜਿਸ ਵਿੱਚੋਂ ਸੁਗੰਧੀ ਆ ਰਹੀ ਹੈ? ਇਸ ਨੂੰ ਨੱਪਣ ਲੱਗਿਆਂ ਕੋਈ ਖਾਸ ਪਦਾਰਥ ਵਿੱਚ ਪਾਏ ਨੇ? ਉਹ ਕਹਿੰਦੇ ਨਹੀਂ। ਆਖਰ ਉਹਨਾਂ ਨੇ ਯਾਦ ਕਰਕੇ ਦੱਸ ਦਿੱਤਾ ਕਿ ਫਲਾਣੇ ਵਿਅਕਤੀ ਦੀ ਕਬਰ ਹੈ ਤੇ ਫਲਾਣੀ ਜਗ੍ਹਾ ਨਗਰ ਵਿੱਚ ਉਸ ਦਾ ਘਰ ਹੈ। ਤੇ ਉਹ ਸਾਖੀਕਾਰ ਲਿਖਦਾ, ਕਹਿੰਦੇ ਉਹ ਸੂਫੀ ਪਤਾ ਕਰਦਾ ਕਰਦਾ ਉਹਦੇ ਘਰ ਤੱਕ ਪਹੁੰਚ ਗਿਆ। ਉਹਦਾ ਪਰਿਵਾਰ ਮਿਲਿਆ ਤੇ ਦੱਸਦਾ ਕਿ ਮੈਂ ਇਸ ਤਰ੍ਹਾਂ ਰਸਤੇ ਵਿੱਚੋਂ ਗੁਜ਼ਰਿਆ ਸੀ, ਕਬਰਸਤਾਨ ਦੇ ਵਿੱਚ ਇੱਕ ਕਬਰ ਦੇਖੀ, ਉਹਦੇ ਵਿੱਚੋਂ ਸੁਗੰਧੀ ਆ ਰਹੀ ਸੀ। ਆਸੇ-ਪਾਸੇ ਮੈਨੂੰ ਕੁਝ ਦਿਸਿਆ ਨਹੀਂ, ਉੱਥੋਂ ਕੰਮ ਕਰਨ ਵਾਲੇ ਤੋਂ ਪਤਾ ਲੱਗਾ ਕਿ ਤੁਹਾਡੇ ਸ਼ੌਹਰ ਦੀ ਕਬਰ ਹੈ। ਤੇ ਕਹਿੰਦੇ ਉਹ ਪੁੱਛਣ ਲੱਗਾ ਕਿ ਉਹ ਕੋਈ ਭਗਤੀ ਵਗੈਰਾ ਕਰਦੇ ਸਨ, ਉਹਨਾਂ ਦਾ ਧਿਆਨ ਜੁੜਿਆ ਸੀ? ਕਹਿੰਦੇ ਨਹੀਂ, ਕੋਈ ਖਾਸ ਭਗਤੀ ਵਗੈਰਾ ਨਹੀਂ ਸਨ ਕਰਦੇ, ਜਿਵੇਂ ਬਾਕੀ ਲੋਕ ਦੁਨਿਆਵੀ ਕਿਰਤ ਕਰਦੇ ਨੇ ਐਵੇਂ ਕਿਰਤ ਕਰਦੇ ਸਨ। ਕਹਿੰਦੇ ਸੂਫੀ ਨੇ ਫਿਰ ਪੁੱਛਿਆ, ਕਹਿੰਦੇ ਠੀਕ ਹੈ, ਦੁਨਿਆਵੀ ਕਿਰਤ ਕਰਦਾ ਸੀ, ਹੋ ਸਕਦਾ ਉਹ ਪੰਜ ਵਕਤ ਦਾ ਪੱਕਾ ਨਮਾਜ਼ੀ ਹੋਵੇ। ਤੇ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਨਹੀਂ, ਨਮਾਜ਼ ਵੀ ਕਿਤੇ ਟਾਈਮ ਨਿਕਲੇ ਤਾਂ ਪੜ੍ਹਦੇ ਸਨ, ਕੋਈ ਪੱਕੇ ਨਮਾਜ਼ੀ ਨਹੀਂ ਸਨ ਕਿ ਉਹਨਾਂ ਨੇ ਨਮਾਜ਼ ਦੇ ਵਿੱਚ ਜਾਣਾ ਹੀ ਜਾਣਾ ਹੈ, ਜਾਣਾ ਹੀ ਜਾਣਾ। ਫਿਰ ਕਹਿੰਦੇ ਉਹਨਾਂ ਆਪਣੇ ਜੀਵਨ ਦੇ ਵਿੱਚ ਕੋਈ ਹੋਰ ਇਹੋ ਜਿਹਾ ਕੀਤਾ ਹੋਵੇ ਜਿਸ ਨਾਲ ਉਹ ਧਰਮ ਦੇ ਬੜੇ ਪੱਕੇ ਕਹੇ ਜਾਂਦੇ ਹੋਣ, ਸ਼ਰ੍ਹਾ ਤੇ ਖਰੇ ਉਤਰਨ ਵਾਲੇ ਹੋਣ। ਕਹਿੰਦੇ ਉਸ ਬੀਬੀ ਨੇ ਜਵਾਬ ਦਿੱਤਾ, ਕਹਿੰਦੇ ਨਹੀਂ, ਇਹੋ ਜਿਹਾ ਨਹੀਂ ਸੀ, ਉਹ ਤੇ ਆਮ ਹੀ ਮਨੁੱਖਾਂ ਵਰਗਾ ਕੋਈ ਮਨੁੱਖ ਸੀ, ਐਸਾ ਹੀ ਉਸ ਦਾ ਜੀਵਨ ਸੀ। ਕਹਿੰਦੇ ਉਹ ਸੂਫੀ ਕਹਿਣ ਲੱਗਿਆ, ਇਹ ਕਿਵੇਂ ਹੋ ਸਕਦਾ? ਕਹਿੰਦੇ ਫਿਰ ਕਹਿੰਦਾ, ਬੀਬੀ ਤੂੰ ਥੋੜ੍ਹਾ ਜਿਹਾ ਧਿਆਨ ਨਾਲ ਸੋਚ ਕੇ ਦੱਸ ਕੋਈ ਉਸਦੇ ਜੀਵਨ ਦੇ ਵਿੱਚ ਕੁਝ ਇਹੋ ਜਿਹਾ ਕਰਮ ਹੋਵੇ ਜਿਹੜਾ ਉਹਨੂੰ ਬਾਕੀ ਮਨੁੱਖਾਂ ਦੇ ਨਾਲੋਂ ਵੱਖਰਾ ਕਰਦਾ ਹੋਵੇ। ਹੋ ਸਕਦਾ ਉਹ ਕੁਰਾਨ ਵਗੈਰਾ ਪੜ੍ਹਦਾ ਹੋਵੇ। ਕਹਿੰਦੇ ਨਹੀਂ, ਉਹ ਤਾਂ ਅਨਪੜ੍ਹ ਸੀ, ਉਹਨੂੰ ਤਾਂ ਕੁਰਾਨ ਪੜ੍ਹਨੀ ਨਹੀਂ ਸੀ ਆਉਂਦੀ। ਫਿਰ ਕਹਿੰਦੀ ਹਾਂ, ਇੱਕ ਕਰਮ ਉਹ ਜ਼ਰੂਰ ਕਰਦਾ ਹੁੰਦਾ ਸੀ ਕਿ ਉਹਨੇ ਕੁਰਾਨ ਨੂੰ, ਆਪਾਂ ਪ੍ਰਕਾਸ਼ ਕਰਨਾ ਕਹਿੰਦੇ, ਉਹ ਕਹਿੰਦੇ ਖੋਲ੍ਹ ਲੈਂਦਾ ਸੀ, ਪੜ੍ਹਨਾ ਉਹਨੂੰ ਆਉਂਦਾ ਨਹੀਂ ਸੀ ਤੇ ਇੱਕੋ ਹੀ ਗੱਲ ਹਰ ਆਇਤ ਤੇ ਹੱਥ ਰੱਖ ਕੇ ਗੱਲ ਕਹਿੰਦਾ ਹੁੰਦਾ ਸੀ, ਕਿ ਅੱਲਾਹ ਤਾਲਾ ਤੂੰ ਇਹ ਵੀ ਸੱਚ ਲਿਖਿਆ, ਅੱਲਾਹ ਤਾਲਾ ਤੂੰ ਇਹ ਵੀ ਸੱਚ ਕਿਹਾ, ਐ ਖੁਦਾਵੰਦ ਤੂੰ ਆਹ ਵੀ ਸੱਚ ਉਪਦੇਸ਼ ਦਿੱਤਾ। ਕਹਿੰਦੇ ਬਸ ਕਈ ਵਾਰੀ ਬੈਠੇ ਨੇ, ਉਸਨੇ ਐਂ ਹੀ ਕਰੀ ਜਾਣਾ। ਤਾਂ ਅਸੀਂ ਕਹਿਣਾ ਤੈਨੂੰ ਪੜ੍ਹਨਾ ਤੇ ਆਉਂਦਾ ਨਹੀਂ, ਤੈਨੂੰ ਕੀ ਪਤਾ ਵਿੱਚ ਕੀ ਲਿਖਿਆ, ਤੂੰ ਹਰ ਆਇਤ ਤੇ ਇੱਕੋ ਹੱਥ ਰੱਖ ਕੇ ਕਹੀ ਜਾਂਦਾ ਕਿ ਇਹ ਵੀ ਸੱਚ ਲਿਖਿਆ, ਇਹ ਵੀ ਸੱਚ ਕਿਹਾ, ਇਹ ਵੀ ਸੱਚ ਕਿਹਾ, ਇੱਕ ਇੱਕ ਅੱਖਰ ਸੱਚ ਕਿਹਾ। ਕਹਿੰਦੇ ਹਾਂ ਇਹ ਜ਼ਰੂਰ ਕਰਮ ਕਰਦਾ ਸੀ। ਕਹਿੰਦੇ ਉਹ ਸੂਫੀ ਕਹਿੰਦਾ ਭਾਵੇਂ ਅਨਪੜ੍ਹ ਸੀ, ਪਰ ਉਸਨੇ ਜਿਹੜੀਆਂ ਕੁਰਾਨ ਸ਼ਰੀਫ ਦੀਆਂ ਆਇਤਾਂ ਤੇ ਭਰੋਸਾ ਰੱਖਿਆ, ਯਕੀਨ ਰੱਖਿਆ ਕਿ ਜੋ ਕੁਝ ਵੀ ਇਸ ਵਿੱਚ ਕਿਹਾ ਉਹ ਸੱਚ ਕਿਹਾ, ਕਹਿੰਦੇ ਉਹ ਪ੍ਰਵਾਨ ਹੋ ਗਿਆ। ਉਹ ਅੱਲਾ ਦੇ ਖੁਦਾ ਦੇ ਘਰ ਤੇ ਪ੍ਰਵਾਨ ਹੋ ਗਿਆ। ਇਹ ਸੁਗੰਧੀ ਤਾਂ ਹੀ ਆ ਰਹੀ ਹੈ। ਤੇ ਉਹ ਸਾਖੀਕਾਰ ਤੋਂ ਅੱਗੇ ਵਿਸ਼ੇਸ਼ਣ ਕਰਕੇ ਸਮਝਾਉਣ ਵਾਲਾ ਲਿਖਦਾ, ਕਹਿੰਦੇ ਉਹ ਪ੍ਰਵਾਨ ਹੋ ਗਿਆ। ਕਹਿੰਦੇ ਅਸੀਂ ਬਾਣੀ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਸਾਡੇ ਅੰਦਰੋਂ ਕਿੰਤੂ ਪਰੰਤੂ ਫੇਰ ਨਹੀਂ ਜਾਂਦੇ, ਸਾਡੇ ਅੰਦਰੋਂ ਸਵਾਲ ਫੇਰ ਨਹੀਂ ਜਾਂਦੇ। ਅਸੀਂ ਆਪਣੇ ਗੁਰੂ ਤੇ ਹੀ ਸ਼ੰਕਾ ਕਰੀ ਜਾਂਦੇ ਹਾਂ, ਬਾਣੀ ਤੇ ਹੀ ਸ਼ੰਕਾ ਕਰੀ ਜਾਂਦੇ ਹਾਂ, ਵਿਚਾਰ ਤੇ ਹੀ ਸ਼ੰਕਾ ਕਰੀ ਜਾਂਦੇ ਹਾਂ, ਆਪਣੀ ਆਪਣੀ ਸਿਆਣਪ ਘੋੜਦੇ ਹੋਏ। ਸਾਡੇ ਅੰਦਰ ਇਹ ਭਰੋਸਾ ਕਦੋਂ ਵਧੇਗਾ? ਕੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਇਹ ਯਕੀਨ ਸਾਡੇ ਹਿਰਦੇ ਵਿੱਚ ਵੀ ਪੈਦਾ ਕਰ ਦੇ, ਪ੍ਰੇਮ ਸਾਡੇ ਹਿਰਦੇ ਵਿੱਚ ਵੀ ਪੈਦਾ ਕਰ ਦੇ, ਤਾਂ ਜੋ ਕਿ ਸਾਡਾ ਜੋ ਜੀਵਨ ਹੈ ਉਹ ਵੀ ਸਫਲਾ ਹੋ ਸਕੇ। ਕਹਿੰਦੇ ਗੁਰਮਤਿ ਨੇ ਤੇ ਗੱਲ ਕਹੀ ਹੈ, ਆਮ ਤੌਰ ਤੇ ਸਿਆਣੇ ਵੀ ਇਹ ਗੱਲ ਕਹਿੰਦੇ ਨੇ ਨਾ, ਕਹਿੰਦੇ ਜਿਹੜਾ ਮਨੁੱਖ ਇਸ ਸੰਸਾਰ ਦੇ ਵਿੱਚ ਆਇਆ ਨਾ, ਇਸ ਸੰਸਾਰ ਦੇ ਵਿੱਚ ਉਹਨੇ ਰਹਿ ਕੇ ਜੋ ਚੰਗਿਆਈਆਂ ਕੀਤੀਆਂ ਨੇ, ਜੋ ਬੁਰਿਆਈਆਂ ਕੀਤੀਆਂ ਨੇ, ਉਸਦੇ ਜਾਣ ਤੋਂ ਉਪਰੰਤ ਵੀ ਜਿਉਂਦੀਆਂ ਰਹਿੰਦੀਆਂ। ਲੋਕ ਉਹਨਾਂ ਨੂੰ ਯਾਦ ਰੱਖਦੇ ਨੇ ਕਿ ਇਸ ਨੇ ਆਹ ਮੰਦਾ ਕੀਤਾ, ਕਿਸੇ ਇਸ ਨੇ ਆਹ ਚੰਗਾ ਕੀਤਾ ਸੀ। ਤੇ ਕਹਿੰਦੇ ਜਿਹੜੀ ਚੰਗਿਆਈ ਹੈ ਇਸ ਸਾਖੀ ਦੇ ਵਿੱਚ ਉਹਨੂੰ ਸੁਗੰਧੀ ਦੇ ਨਾਲ ਬਿਆਨਿਆ ਗਿਆ, ਜਿਹੜੀ ਬੁਰਿਆਈ ਉਹਨੂੰ ਬਦਬੂ ਦੇ ਨਾਲ, ਔਗਣ ਦੇ ਨਾਲ। ਕਹਿੰਦੇ ਜਦੋਂ ਪ੍ਰਾਣੀ ਕਾਲ ਚਲਾਣਾ ਕਰ ਗਿਆ, ਉਹਦੇ ਜਾਣ ਤੋਂ ਬਾਅਦ ਵੀ ਉਹਦੀਆਂ ਨੇਕੀਆਂ ਤੇ ਉਹਦੀਆਂ ਜਿਹੜੀਆਂ ਚੰਗਿਆਈਆਂ ਨੇ ਉਹ ਸੁਗੰਧੀ ਵੰਡਦੀਆਂ ਨੇ, ਖੁਸ਼ਬੂ ਵੰਡਦੀਆਂ ਨੇ, ਦੂਸਰਿਆਂ ਵਾਸਤੇ ਜਿਹੜੀ ਪ੍ਰੇਰਨਾ ਉਹ ਦਿੰਦੀਆਂ ਨੇ। ਜਿਸ ਫੁੱਲ ਵਿੱਚੋਂ ਖੁਸ਼ਬੂ ਆਉਂਦੀ ਹੈ ਉਹ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੁੰਦਾ ਹੈ ਕਿ ਫੁੱਲ ਅਸਲੀ ਹੈ। ਫੁੱਲ ਤਾਂ ਕਾਗਜ਼ੀ ਵੀ ਮਿਲ ਜਾਂਦੇ ਨੇ। ਤੇ ਜਿਸ ਫੁੱਲ ਵਿੱਚੋਂ ਸੁਗੰਧੀ ਨਹੀਂ ਆਉਂਦੀ ਉਸ ਬਾਰੇ ਸ਼ੰਕਾ ਹੁੰਦੀ ਹੈ ਕਿ ਫੁੱਲ ਕਾਹਦਾ, ਕੋਈ ਸਮੈਲ, ਕੋਈ ਸੁਗੰਧੀ ਤਾਂ ਨਹੀਂ ਰਹੀ। ਤੇ ਸਾਹਿਬ ਨੇ ਵਾਰ-ਵਾਰ ਗੁਰਬਾਣੀ ਵਿੱਚ ਕਿਹਾ, ਕਹਿੰਦੇ ਜੇ ਮਨੁੱਖ ਹੈ ਤੇ ਮਨੁੱਖ ਹੋਣ ਦੇ ਨਾਤੇ ਤੇਰੇ ਅੰਦਰ ਗੁਣ ਹੋਣੇ ਚਾਹੀਦੇ ਨੇ।
ਤੇ ਗੁਰੂ ਦੇ ਬਖਸ਼ੇ ਹੋਏ ਗੁਣਾਂ ਦਾ ਧਾਰਨੀ ਹੋਏਗਾ, ਫੇਰ ਹੀ ਤੂੰ ਅਸਲ ਦੇ ਵਿੱਚ ਜਿਹੜਾ ਮਨੁੱਖ ਹੈ ਉਹ ਅਖਵਾਉਣ ਦਾ ਹੱਕਦਾਰ ਹੈ। ਤੇ ਜੇ ਗੁਣ ਪੱਲੇ ਨਹੀਂ ਤੇ ਫਿਰ ਸਾਹਿਬ ਸੱਚੇ ਪਾਤਸ਼ਾਹ ਕਹਿ ਦਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਕਿ ਨਾਂ ਹੀ ਮਨੁੱਖਾਂ ਵਾਲਾ ਰੱਖਿਆ ਹੈ, ਕਰਤੂਤਾਂ ਤਾਂ ਜੇ ਜਿਹੜੀਆਂ ਨੇ ਉਹ ਪਸ਼ੂਆਂ ਵਾਲੀਆਂ ਨੇ। ਜਿਵੇਂ ਉਸ ਨੂੰ ਇਸ ਗੱਲ ਦਾ ਭਰੋਸਾ ਆ ਗਿਆ ਕਿ ਅੱਲਾ ਨੇ ਆ ਵੀ ਸੱਚ ਲਿਖਿਆ, ਆ ਵੀ ਸੱਚ ਲਿਆ ਹੈ, ਤੇਰਾ ਇੱਕ ਇੱਕ ਬਚਨ ਸੱਚ ਹੈ, ਸਾਡੀ ਸਮਝ ਛੋਟੀ ਹੈ, ਕਿਤੇ ਕਿਤੇ ਸਾਡਾ ਭਰੋਸਾ ਗੁਰੂ ਦੀ ਬਾਣੀ ਤੇ ਐਸਾ ਬਣ ਜਾਵੇ ਤੇ ਸਾਡਾ ਵੀ ਪਾਰ ਉਤਾਰਾ ਹੋ ਜਾਏਗਾ। ਤੇ ਇਸ ਲਈ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਦੇ, ਕਹਿੰਦੇ ਸਤਿਗੁਰੂ ਜੀ ਦੇ ਸ਼ਬਦ ਦੇ ਰਾਹੀਂ ਹਿਰਦੇ ਦੇ ਵਿੱਚ ਪ੍ਰੇਮ ਪੈਦਾ ਕਰਕੇ ਹੀ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਉਹ ਕੀਤੀ ਜਾ ਸਕਦੀ ਹੈ। ਵਿਣ ਪ੍ਰੀਤੀ ਭਗਤ ਨ ਹੋਵਈ, ਵਿਣ ਸਤਿਗੁਰ ਨਾ ਲਗੇ ਪਿਆਰ।